ਦੇਖੋ, ਜਿਹੜੇ ਬੱਚੇ ਦੀ ਉਮਰ ਖਿਡੌਣਿਆਂ ਨਾਲ ਖੇਡਣ ਦੀ ਸੀਗੀ, ਮਾਪਿਓ ਨੂੰ ਵੀ ਇਹ ਸੀ ਵੀ ਅਸੀਂ ਉਹਨੂੰ ਗੋਦੀ ਚੱਕ ਕੇ ਉਹਨੂੰ ਖਿਡਾਵਾਂਗੇ। ਇਸ ਪਿਓ ਦੇ ਵੀ ਬੜੇ ਅਰਮਾਨ ਹੋਣੇ ਆ ਕਿ ਮੈਂ ਉਹਨੂੰ ਆਪਦੇ ਗਧਾੜੇ ਬਹਾਊਂਗਾ, ਕਦੇ ਉਧਰ ਲੈ ਗਿਆ, ਕਦੇ ਉਧਰ ਲੈ ਗਿਆ। ਇਸ ਮਾਂ ਦੇ ਵੀ ਬੜੇ ਅਰਮਾਨ ਹੋਣੇ ਆ। ਖੇਡਣ ਦੀ ਉਮਰ ਦੇ ਵਿੱਚ, ਖਿਡੌਣਿਆਂ ਨਾਲ ਖੇਡਣ ਦੀ ਉਮਰ ਦੇ ਵਿੱਚ ਬੱਚਾ ਵੈਂਟੀਲੇਟਰ ਤੇ ਪਿਆ ਹੋਇਆ। ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹਾ ਦਿਨ ਨਾ ਕਿਸੇ ਨੂੰ ਵਿਖਾਵੇ, ਇੱਕ ਮਾਂ ਪਿਓ ਨੂੰ ਤਾਂ ਖਾਸ ਕਰਕੇ, ਜਿਹਦੀ ਨਿੱਕੀ ਜਿਹੀ ਜਾਨ ਦੇਖੋ, ਮਾਸੂਮ ਬੋਲ ਕੇ ਵੀ ਨਹੀਂ ਦੱਸ ਸਕਦਾ ਵੀ ਮੇਰੇ ਦਰਦ ਹੁੰਦੀ ਪਈ ਹੈ। ਤੂੰ ਹੌਸਲਾ ਰੱਖ, ਰੋ ਕਾਹਤੋਂ ਰਹੀ ਹੈ, ਹੌਸਲਾ ਰੱਖ। ਤੇਰਾ ਬੱਚਾ ਤੇਰੇ ਹੱਥਾਂ ਦੇ ਵਿੱਚ ਖੇਡੂਗਾ। ਸਾਡਾ ਇਹ ਵਿਸ਼ਵਾਸ ਹੈ ਪਰਮਾਤਮਾ ਤੇ, ਪਰਮੇਸ਼ਰ ਤੇ ਕਿ ਜ਼ਰੂਰ ਤੇਰਾ ਬੱਚਾ ਤੇਰੇ ਹੱਥਾਂ ਦੇ ਵਿੱਚ ਖੇਡੂਗਾ, ਆਪਾਂ ਜਲਦੀ ਉਹਨੂੰ ਠੀਕ ਕਰਵਾਵਾਂਗੇ। ਇਸ ਮਾਂ ਦੀ ਅਰਦਾਸ ਸੁਣਿਓ, ਇਸ ਮਾਂ ਦੀ ਮਦਦ ਦੇ ਲਈ ਅੱਗੇ ਆਇਓ ਤੇ ਮੇਰੇ ਭਰਾ ਦੀ ਮਦਦ ਦੇ ਲਈ ਅੱਗੇ ਆਇਓ। ਇਹਨਾਂ ਦਾ ਨਿੱਕਾ ਜਿਹਾ ਨਿਆਣਾ ਜ਼ਿੰਦਗੀ ਮੌਤ ਨਾਲ ਲੜਦਾ ਪਿਆ। ਬੜੇ ਦੁੱਖ ਦੀ ਗੱਲ ਹੈ ਵੀ ਫੁੱਲਾਂ ਵਰਗਾ ਬੱਚਾ ਖਿਡੌਣਿਆਂ ਨਾਲ ਖੇਡਣ ਦੀ ਬਜਾਏ ਅੱਜ ਵੈਂਟੀਲੇਟਰ ਤੇ ਪਿਆ ਹੋਇਆ। ਤੇ ਸਿਰਫ ਲੋੜ ਕਿੰਨੇ ਦੀ ਹੈ? ਪੰਜਾਹ ਹਜ਼ਾਰ। ਤੁਹਾਡੇ ਲਈ ਉਹ ਪੰਜਾਹ ਹਜ਼ਾਰ ਬਹੁਤ ਥੋੜੀ ਗੱਲ ਹੈ, ਪਰ ਇਸ ਮਾਪਿਓ ਦੇ ਲਈ ਉਹ ਸਾਰਾ ਕੁਝ ਹੀ ਉਹ ਪੰਜਾਹ ਹਜ਼ਾਰ ਰੁਪਈਆ। ਜੇ ਉਹ ਪੰਜਾਹ ਹਜ਼ਾਰ ਇਹਨਾਂ ਦੇ ਕੋਲੇ ਆ ਜਾਊਗਾ, ਇਹਨਾਂ ਦਾ ਬੱਚਾ ਬਚ ਜਾਊਗਾ। ਬਈ ਕੀ ਕੰਮ ਕਰਦੇ ਹੋ ਜੀ ਤੁਸੀਂ?
ਸਰ, ਮਿਹਨਤ ਹੀ ਕਰੀਦਾ, ਮਤਲਬ ਦਿਹਾੜੀ ਤੱਪਾ ਜਿੱਦਾਂ ਵੀ ਹੋਵੇ।
ਅੱਛਾ ਜੀ।
ਹਾਂ,
ਬਈ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਤੁਹਾਡੇ ਨੂੰ?
ਡੇਢ ਸਾਲ ਹੋ ਚੁੱਕੇ।
ਡੇਢ ਸਾਲ ਹੋਇਆ। ਤੇ ਪਹਿਲਾ ਬੱਚਾ ਨਾਰਮਲ ਡਿਲੀਵਰੀ ਹੋਈ, ਤੁਸੀਂ ਵੀ ਬੜਾ ਖੁਸ਼ ਹੋਵੋਗੇ ਹੈ ਵੀ ਘਰ ਦੇ ਵਿੱਚ ਮੁੰਡਾ ਹੋਇਆ।
ਹਾਂਜੀ, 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 ਬਹੁਤ ਜੀ, ਬਹੁਤ ਖੁਸ਼।
ਪੈਰ ਨਹੀਂ ਲੱਗਦੇ ਹੋਣੇ ਉਸ ਦਿਨ ਦਾ ਭੂੰਜੇ ਹੈ, ਵੀ ਜਦੋਂ ਡਾਕਟਰਾਂ ਨੇ ਆਣ ਕੇ ਦੱਸਿਆ ਹੋਣਾ ਵੀ ਸਹੀ ਸਲਾਮਤ ਜੀ ਮੁੰਡਾ ਹੋਇਆ, ਤੇ ਖੁਸ਼ੀ ਦਾ ਕੋਈ ਥਾਂ ਟਿਕਾਣਾ ਨਹੀਂ ਹੋਣਾ।
ਹਾਂਜੀ, ਹਾਂਜੀ। ਹਾਂਜੀ। ਹਾਂ ਹਾਂ।
ਤੇ ਬਈ ਉਸ ਦਿਨ ਦੇ ਕੀ ਹਾਲਾਤ ਸੀ ਜਿਸ ਦਿਨ ਡਾਕਟਰਾਂ ਨੇ ਇਹ ਦੱਸਿਆ ਵੀ ਬੱਚੇ ਦੇ ਦਿਲ 'ਚ ਸੁਰਾਖ ਆ ਜੀ?
ਹਾਂਜੀ। ਪਰ ਉਸ ਦਿਨ ਦਾ ਚੰਗਾ ਹੀ ਨਹੀਂ ਕੁਛ ਲੱਗਿਆ ਸਾਨੂੰ।
ਵੀ ਉਸ ਦਿਨ ਤਾਂ ਚੰਗਾ ਹੀ ਨਹੀਂ ਕੁਛ ਲੱਗਦਾ, ਹੌਲ ਹੀ ਪਈ ਜਾਂਦੇ ਮਨ ਨੂੰ ਵੀ ਪਤਾ ਨਹੀਂ ਕੀ ਬਣੂਗਾ ਕੀ ਨਹੀਂ ਬਣੂ।
ਹੂੰ ਹੂੰ। ਹਾਂ ਹਾਂ। ਹਾਂਜੀ, ਹਾਂਜੀ।
ਵੀ ਇੱਕ ਤਾਂ ਪ੍ਰਮਾਤਮਾ ਨੇ ਖੁਸ਼ੀ ਦਿੱਤੀ ਆ, ਪਰ ਇੱਕ ਐਡਾ ਵੱਡਾ ਦੁੱਖ ਦੇਤਾ ਵੀ ਜਿਹੜਾ ਅੱਜ ਸਾਂਭਿਆ ਵੀ ਨਹੀਂ ਜਾਂਦਾ।
ਹਾਂ ਹਾਂ। ਹਾਂਜੀ, ਬਹੁਤ ਦੁੱਖ ਹੋਈ ਜਾਂਦਾ, ਮਤਲਬ ਅਠਾਈ ਦਿਨ ਹੋ ਗਏ ਸਾਨੂੰ ਇੱਥੇ ਰਹਿ ਰਹੇ, ਅਜੇ ਤੱਕ ਕੋਈ ਫਰਕ ਨਹੀਂ ਪੈ ਰਿਹਾ ਇੱਥੇ।
ਵੀ ਬੱਚਾ ਵੈਂਟੀਲੇਟਰ ਤੇ ਪਿਆ ਤੜਫਦਾ ਪਿਆ,
ਹਾਂ, ਵੈਂਟੀ ਉੱਤਰ ਹਾਂ ਹਾਂ, ਉਤਰਿਆ ਹੀ ਨਹੀਂ ਵੈਂਟੀਲੇਟਰ ਤੋਂ ਅਜੇ ਤੱਕ।
ਔਖੇ ਔਖੇ ਸਾਹ ਲਈ ਜਾਂਦਾ।
ਹਾਂ ਹਾਂ, ਹਾਂਜੀ।
ਤੇ ਲੈ ਕੇ ਸਿਰਫ ਛੋਟੀ ਜੀ ਪ੍ਰੋਬਲਮ ਵਾਸਤੇ ਆਏ ਸੀ ਤੁਸੀਂ, ਤੇ ਇੱਥੇ ਆਣ ਕੇ ਟੈਸਟਾਂ 'ਚ ਪਤਾ ਲੱਗਿਆ ਬਈ।
ਹਾਂ ਹਾਂ। ਹਾਂਜੀ।
ਡਾਕਟਰਾਂ ਦਾ ਕੀ ਕਹਿਣਾ ਬਾਈ?
ਡਾਕਟਰਾਂ ਦਾ ਕਹਿੰਦਾ ਹੈ ਕਹਿਣਾ ਹੈ ਵੀ ਅਸੀਂ ਇੱਥੇ ਇਲਾਜ ਨਹੀਂ ਸਾਡੇ ਕੋਲ ਹੈਗਾ ਤੇ ਅਸੀਂ ਤੁਹਾਨੂੰ ਰੈਫਰ ਕਰਾਂਗੇ ਅੱਗੇ ਪੀਜੀਆਈ ਜਾਂ ਕਿਤੇ ਵੀ, ਕਹਿੰਦੇ ਤੁਹਾਨੂੰ ਅੱਗੇ ਰੈਫਰ।
ਇਸ ਟਾਈਮ ਲਵਜੋਤ ਨੂੰ ਦਵਾਵਾਂ ਦੀ ਵੀ ਲੋੜ ਆ ਤੇ ਲਵਜੋਤ ਨੂੰ ਪੈਸਿਆਂ ਦੀ ਵੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਮਾਂ ਪਿਓ ਦਾ ਕੱਲਾ ਬੱਚਾ ਹੈ, ਪਹਿਲਾ ਬੱਚਾ ਹੈ, ਕੱਲਾ ਕੱਲਾ ਪੁੱਤ ਹੈ ਮਾਂ ਪਿਓ ਦਾ। ਚਾਰ ਚਾਰ ਮਹੀਨੇ ਦੀ ਉਹਦੀ ਉਮਰ ਹੈ। ਸੋਚਿਆ ਨਹੀਂ ਸੀਗਾ, ਖੁਸ਼ੀ ਖੁਸ਼ੀ ਜਨਮ ਦਿੱਤਾ ਸੀ ਇਸ ਮਾਂ ਨੇ। ਜਦੋਂ ਪਤਾ ਲੱਗਿਆ ਵੀ ਮੁੰਡਾ ਹੋਇਆ ਤੇ ਸਾਰੇ ਪਰਿਵਾਰ ਦੇ ਵਿੱਚ ਰੌਣਕਾਂ ਹੀ ਰੌਣਕਾਂ ਸੀਗੀਆਂ। ਪਰ ਅੱਜ ਦੇ ਹਾਲਾਤ ਜੇ ਤੁਸੀਂ ਲਵਜੋਤ ਦੇ ਵੇਖੋ ਤੇ ਲਵਜੋਤ ਨਹੀਂ ਵੇਖ ਕੇ ਨਾ ਅੱਖਾਂ 'ਚੋਂ ਪਾਣੀ ਨਿਕਲਦਾ, ਕਿਉਂਕਿ ਲਵਜੋਤ ਔਖੇ ਔਖੇ ਸਾਹ ਲੈ ਰਿਹਾ। ਇਹ ਵੀ ਨਹੀਂ ਪਤਾ ਕਿ ਅੱਗੇ ਦੀ ਜਿਹੜੀ ਲਵਜੋਤ ਦੀ ਜ਼ਿੰਦਗੀ ਉਹ ਕਿੱਦਾਂ ਦੀ ਹੋਊਗੀ, ਕਿੱਦਾਂ ਦੀ ਨਹੀਂ ਹੋਊਗੀ। ਪਰ ਫਿਲਹਾਲ ਇਹੀ ਕਹਿ ਸਕਦੇ ਹਾਂ ਕਿ ਉਹਦੇ ਲਈ ਅਰਦਾਸ ਕਰਿਓ। ਲਵਜੋਤ ਨੂੰ ਪੈਸਿਆਂ ਦੀ, ਇਲਾਜ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਉਹ ਬਚ ਸਕੇ।
ਬੜਾ ਔਖਾ ਜਨਮ ਹੋਇਆ ਲਵਜੋਤ ਦਾ, ਮੁੰਡਾ ਦਿੱਤਾ ਰੱਬ ਨੇ, ਪਰ ਨਾਲ ਹੀ ਇਹਨਾਂ ਨੂੰ ਜਦੋਂ ਇੱਥੇ ਉਹਦੇ ਮਾੜੀ ਜੀ ਉਹਦੀ ਤਬੀਅਤ ਖਰਾਬ ਹੋਈ, ਜਦੋਂ ਉਹਨੂੰ ਇੱਥੇ ਦਾਖਲ ਕਰਾਇਆ ਤੇ ਪਤਾ ਲੱਗਿਆ ਕਿ ਲਵਜੋਤ ਨੂੰ ਇੱਕ ਬਹੁਤ ਵੱਡੀ ਤਕਲੀਫ ਹੈ। ਉਹ ਤਕਲੀਫ ਕੀ ਹੈ ਕਿ ਛੋਟੇ ਜਿਹੇ ਬੱਚੇ ਦੇ ਦਿਲ ਦੇ ਵਿੱਚ ਇੱਕ ਸੁਰਾਖ ਆ ਨੌਂ ਐਮ ਐਮ ਦਾ। ਭੈਣੇ, ਕੀ ਨਾਮ ਹੈ ਤੇਰਾ?
ਗੁਰਮੀਤ।
ਕਿੱਥੋਂ ਦੇ ਰਹਿਣ ਵਾਲੇ ਹੋ ਭੈਣੇ?
ਅਸੀਂ ਬੂਲੇ ਰਾਏ ਤੋਂ।
ਗੁਰੂ ਹਰਸਹਾਏ ਦੇ ਕੋਲ। ਭੈਣੇ, ਕਿੰਨਾ ਟਾਈਮ ਹੋਇਆ ਜਨਮ ਹੋਏ ਨੂੰ ਬੱਚੇ ਦੇ ਨੂੰ?
ਚਾਰ ਮਹੀਨੇ ਹੋ ਗਏ।
ਵੱਡੇ ਆਪਰੇਸ਼ਨ ਨਾਲ ਹੋਇਆ ਕਿ ਨਾਰਮਲ ਡਿਲੀਵਰੀ?
ਨਾਰਮਲ।
ਨਾਰਮਲ ਹੋਇਆ। ਭੈਣੇ, ਜਿਸ ਦਿਨ ਹੋਣਾ ਸੀ ਤੁਹਾਨੂੰ ਦੱਸਿਆ ਹੋਣਾ ਕਿ ਤੇਰੇ ਘਰ ਮੁੰਡਾ ਹੋਇਆ ਤੇ ਬਹੁਤ ਖੁਸ਼ੀ ਹੋਣੀ ਭੈਣੇ ਉਸ ਦਿਨ।
ਬਹੁਤ ਖੁਸ਼ੀ ਹੋਈ ਸੀ।
ਵੀ ਬਹੁਤ ਖੁਸ਼ ਸੀ, ਅੰਤਾਂ ਦੀ ਖੁਸ਼ੀ ਹੋਣੀ ਵੀ ਪਹਿਲਾਂ ਹੀ ਜਵਾਕ ਤੇ ਰੱਬ ਨੇ ਦਿੱਤਾ ਵੀ ਪੁੱਤ। ਤੇ ਭੈਣੇ, ਇਹ ਐਡੀ ਵੱਡੀ ਬਿਮਾਰੀ ਦਾ ਪਤਾ ਕਿਸ ਦਿਨ ਲੱਗਿਆ?
ਸਾਨੂੰ ਇੱਥੋਂ ਸਤਾਈ ਦਿਨ ਪਹਿਲਾਂ ਪਤਾ ਲੱਗਿਆ।
ਸਿਰਫ ਇੱਕ ਮਹੀਨਾ ਪਹਿਲਾਂ ਪਤਾ ਲੱਗਿਆ ਕਿ ਜਿਹੜਾ ਬੱਚਾ ਆ ਉਹਦੇ ਦਿਲ 'ਚ ਸੁਰਾਖ ਆ। ਕੀ ਹੋਇਆ ਕੀ ਸੀ ਜਿਹੜਾ ਤੁਸੀਂ ਉਹਨੂੰ ਮੈਡੀਕਲ ਲੈ ਕੇ ਆਏ ਸੀਗੇ ਜੀ?
ਇਹਨੂੰ ਸਾਹ ਲੈਣ 'ਚ ਪ੍ਰੋਬਲਮ ਆ ਰਹੀ ਸੀ।
ਅੱਛਾ ਜੀ, ਵੀ ਬੱਚੇ ਤੋਂ ਸਾਹ ਨਹੀਂ ਸੀ ਲਿਆ ਜਾ ਰਿਹਾ। ਤੁਸੀਂ ਤਾਂ ਸਿਰਫ ਉਹ ਨਿੱਕੇ ਜਿਹੇ ਇਲਾਜ ਦੇ ਲਈ ਆਏ ਸੀਗੇ ਤੇ ਜਦੋਂ ਇੱਥੇ ਆਣ ਕੇ ਉਹ ਵੈਂਟੀਲੇਟਰ ਤੇ ਚਲਾ ਗਿਆ ਤੇ ਡਾਕਟਰਾਂ ਨੇ ਦੱਸਿਆ ਕਿ ਬੱਚਾ ਔਖੇ ਸਾਹ ਲੈ ਰਿਹਾ ਤੇ ਫਿਰ ਸਕੈਨਾਂ ਹੋਈਆਂ ਤੇ ਫਿਰ ਪਤਾ ਲੱਗਿਆ ਦਿਲ 'ਚ ਸੁਰਾਖ ਆ ਜੀ।
ਹਾਂਜੀ।
ਭੈਣੇ, ਘਰ ਵਾਲਾ ਕੀ ਕੰਮ ਕਰਦਾ ਤੁਹਾਡੇ?
ਦਿਹਾੜੀ ਕਰਦੇ।
ਦਿਹਾੜੀ ਕਰਦਾ, ਮਿਸਤਰੀ ਵਗੈਰਾ ਨਾਲ ਜਾਂਦੇ ਆ?
ਹਾਂਜੀ, ਖੇਤਾਂ 'ਚ ਕੰਮ ਕਰ ਲੈਂਦੇ ਆ, ਕਦੇ ਮਿਸਤਰੀ ਨਾਲ।
ਤੇ ਹੋਰ ਪਰਿਵਾਰ 'ਚ ਕਮਾਉਣ ਵਾਲਾ ਕੌਣ ਆ ਜੀ?
ਬਸ ਇੱਕੋ ਹੀ ਨੇ ਹਸਬੈਂਡ ਹੀ।
ਇੱਕੋ ਹੀ ਕਮਾਉਣ ਵਾਲਾ। ਅੱਛਾ, ਇਹੀ ਕਮਾਉਂਦੇ, ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਜਿਹੜਾ ਹੁੰਦਾ ਸੀ।
ਹਾਂਜੀ।
ਤੇ ਇੱਕ ਮਹੀਨੇ ਤੋਂ ਬੱਚੇ ਨੂੰ ਲੈ ਕੇ ਇੱਥੇ ਬੈਠੇ ਹੋਏ ਆ।
ਹਾਂਜੀ।
ਭੈਣੇ, ਡਾਕਟਰਾਂ ਦਾ ਕੀ ਕਹਿਣਾ ਹੁਣ ਜੀ?
ਡਾਕਟਰਾਂ ਦਾ ਹੈ ਕਿ ਆਪਰੇਸ਼ਨ ਹੀ ਹੋਵੇਗਾ, ਜਿਹਦੇ ਲਈ ਸਾਨੂੰ ਵੱਧ ਤੋਂ ਵੱਧ ਪੈਸਿਆਂ ਦੀ ਲੋੜ ਹੈ।
ਅੱਛਾ ਜੀ। ਕਿੰਨਾ ਕੁ ਖਰਚਾ ਦੱਸਿਆ?
ਸਾਨੂੰ ਪੰਜਾਹ ਸੱਠ ਹਜ਼ਾਰ ਤੋਂ ਖਰਚਾ ਨੋਰਮਲ ਜਿਹਾ ਹੀ ਹੈਗਾ।
ਦੇਖੋ, ਇਹ ਮਾਂ ਦਾ ਦਿਲ ਜਾਣਦਾ ਵੀ ਇਹਦੇ ਤੇ ਕੀ ਬੀਤਦੀ ਹੈ। ਇੱਕ ਇੱਕ ਬੱਚੇ ਨੂੰ ਢਿੱਡੋਂ ਜਨਮ ਦਿੱਤਾ, ਆਪ ਮਰ ਕੇ ਢਿੱਡੋਂ ਜਨਮ ਦਿੱਤਾ, ਇੱਕ ਜ਼ਿੰਦਗੀ ਨੂੰ ਪੈਦਾ ਕੀਤਾ ਤੇ ਅੱਜ ਉਹੀ ਜ਼ਿੰਦਗੀ ਜਿਹੜੀ ਵੈਂਟੀਲੇਟਰ ਤੇ ਪਈ ਹੋਈ ਹੈ, ਉਹ ਸਿਰਫ ਇਹ ਮਾਂ ਜਾਣਦੀ ਹੈ। ਖਰਚਾ ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਸੁਣਨ 'ਚ ਬੜਾ ਥੋੜਾ ਲੱਗਦਾ ਹੋਣਾ, ਪਰ ਇਹਨੂੰ ਪੁੱਛ ਕੇ ਵੇਖੋ ਇਹਦੇ ਲਈ ਪੰਜਾਹ ਹਜ਼ਾਰ ਉਹ ਕਿੰਨੀ ਕੀਮਤ ਰੱਖਦਾ। ਇਹਦੇ ਲਈ ਉਹ ਪੰਜਾਹ ਹਜ਼ਾਰ ਪੰਜਾਹ ਲੱਖ ਵਰਗਾ, ਕਿਉਂਕਿ ਇਹਦਾ ਜਿਹੜਾ ਸਵਾ ਲੱਖ ਪੁੱਤ ਹੈ ਇਸ ਟਾਈਮ ਵੈਂਟੀਲੇਟਰ ਤੇ ਪਿਆ ਹੋਇਆ ਤੇ ਇਹਦੇ ਲਈ ਉਹ ਪੰਜਾਹ ਹਜ਼ਾਰ ਇੱਕ ਤਰ੍ਹਾਂ ਦੀ ਨਾ ਤੁਸੀਂ ਇਹ ਕਹਿ ਲਓ ਵੀ ਇਹਦੀ ਜ਼ਿੰਦਗੀ ਹੈ ਉਹ ਪੰਜਾਹ ਹਜ਼ਾਰ। ਜੇ ਉਹ ਪੰਜਾਹ ਹਜ਼ਾਰ ਇਹਦੇ ਕੋਲੇ ਪਹੁੰਚੂਗਾ, ਇਹਦੇ ਬੱਚੇ ਦਾ ਇਲਾਜ ਹੋਊਗਾ ਤੇ ਬੱਚਾ ਠੀਕ ਹੋ ਕੇ ਘਰੇ ਜਾ ਸਕਦਾ। ਭੈਣੇ, ਹਾਲਤ ਗੰਭੀਰ ਹੈ ਬੱਚੇ ਦੀ ਬਹੁਤ ਜ਼ਿਆਦਾ ਜੀ।
ਹਾਂਜੀ, ਬਹੁਤ ਔਖਾ ਹੈ।
ਬਹੁਤ ਔਖਾ। ਡਾਕਟਰਾਂ ਨੇ ਕਿਹਾ ਬਚ ਸਕਦਾ ਕਿ ਨਹੀਂ ਜੀ? ਡਾਕਟਰ ਨਹੀਂ ਦੇ ਰਹੇ ਅਜੇ ਜਵਾਬ ਕੁਛ ਵੀ?
ਡਾਕਟਰਾਂ ਨੇ ਕੁਝ ਨਹੀਂ ਕਿਹਾ ਅਜੇ ਤੱਕ।
ਵੀ ਡਾਕਟਰਾਂ ਨੇ ਹੱਲੇ ਕੁਝ ਵੀ ਨਹੀਂ ਕਿਹਾ।
ਨਹੀਂ।
ਭੈਣੇ, ਜਦੋਂ ਯਕਦਮ ਹੀ ਸੁਣਿਆ ਵੀ ਬੱਚੇ ਨੂੰ ਐਡੀ ਵੱਡੀ ਗੰਭੀਰ ਬਿਮਾਰੀ ਹੈ ਤੇ ਉਦੋਂ ਮਨ 'ਚ ਕੀ ਆਇਆ ਭੈਣੇ?
ਸਾਨੂੰ ਕੁਝ ਨਹੀਂ ਸਮਝ ਆਇਆ ਕੀ ਹੋ ਰਿਹਾ ਸਮਝ।
ਵੀ ਪਤਾ ਹੀ ਨਹੀਂ ਲੱਗਿਆ ਵੀ ਤੁਹਾਡੇ ਨਾਲ ਕੀ ਹੋ ਗਿਆ। ਵੀ ਕਿੱਥੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇੱਕ ਖੁਸ਼ੀ ਸੀਗੀ ਮਨ ਦੇ ਵਿੱਚ ਵੀ ਸਾਡੇ ਘਰੇ ਪੁੱਤ ਨੇ ਜਨਮ ਲਿਆ, ਤੇ ਕਿੱਥੇ ਹੀ ਅੱਜ ਉਹ ਖੁਸ਼ੀ ਜਦੋਂ ਬੱਚੇ ਦੀ ਬਿਮਾਰੀ ਦਾ ਪਤਾ ਲੱਗਿਆ ਤੇ ਉਹ ਦੁੱਖ 'ਚ ਬਦਲ ਗਈ ਸਾਰੀ ਖੁਸ਼ੀ। ਹੋਰ ਭੈਣੇ, ਪੇਕੇ ਘਰੋਂ ਜਾਂ ਕੋਈ ਹੋਰ ਪਰਿਵਾਰ ਕੋਈ ਮਦਦ ਕਰਨ ਵਾਲਾ ਹੈਗਾ ਜਾਂ ਨਹੀਂ ਹੈਗਾ ਜੀ?
ਨਹੀਂ ਜੀ।
ਸਾਰੇ ਮਾਤੜ ਹੀ ਆ?
ਸਾਰੇ ਦੁੱਖ- ਬਹੁਤ ਦੁਖੀ ਨੇ, ਗਰੀਬ ਘਰ ਹੀ ਹਾਂ ਅਸੀਂ ਸਾਰੇ।
ਅੱਛਾ ਜੀ।
ਜੀ।
ਭੈਣੇ, ਤੂੰ ਆਪਦੇ ਪੁੱਤ ਲਈ ਜਿਹੜਾ ਤੇਰੀ ਨਿਗਾਹ ਦੇ ਸਾਹਮਣੇ ਜਿਹਦਾ ਦਮ ਘੁੱਟਦਾ ਪਿਆ, ਜਿਹਦਾ ਇੱਕ ਇੱਕ ਸਾਹ ਬੜਾ ਮਹਿੰਗਾ ਪੈਂਦਾ ਪਿਆ, ਉਹਦੇ ਲਈ ਤੂੰ ਲੋਕਾਂ ਦੇ ਅੱਗੇ ਕੀ ਅਪੀਲ ਕਰਨੀ ਚਾਹੁੰਦੀ ਹੈ?
ਹੋਰ ਬਸ ਦੁਆਵਾਂ ਦਿਓ ਕਿ ਸਾਡਾ ਬੱਚਾ ਸਹੀ ਸਲਾਮਤ ਰਹੇ, ਆਪਰੇਸ਼ਨ ਤੋਂ ਬਾਅਦ ਸਹੀ ਸਲਾਮਤ ਆ ਜਾਵੇ, ਲੰਬੀ ਲੰਬੀ ਉਮਰਾਂ ਹੋਣ ਹੁੰਦੀਆਂ, ਔਰ ਜਿੰਨਾ ਹੋ ਸਕੇ ਮਦਦ ਮਦਦ ਕਰੋ ਸਾਡੀ।
ਬਾਈ, ਕੋਈ ਬੈਂਕ ਦਾ ਖਾਤਾ ਹੈਗਾ ਤੁਹਾਡੇ ਕੋਲੇ?
ਹਾਂਜੀ, ਹੈਗਾ।
ਕਿਹੜੀ ਬੈਂਕ ਦਾ ਖਾਤਾ ਬਾਈ?
ਐਸ ਬੀ ਆਈ ਦਾ। ਹਾਂ, ਸਟੇਟ ਬੈਂਕ ਦਾ।
ਸਟੇਟ ਬੈਂਕ ਆਫ ਇੰਡੀਆ ਦਾ। ਕੀ ਨਾਮ ਹੈ ਬਾਈ ਤੁਹਾਡਾ?
ਮਲਕੀਤ ਸਿੰਘ।
ਤੇ ਬਾਈ, ਆਪਦੇ ਵੱਲੋਂ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਬਈ?
ਸਰ, ਮੈਂ ਇਹੀ ਕਰਨਾ ਚਾਹੁੰਦਾ ਵੀ ਜਿਹੜੀ ਵੀ ਸੇਵਾ ਤੁਹਾਡੇ ਕੋਲ ਹੋ ਸਕਦੀ, ਸਾਡੀ ਮਦਦ ਕਰੋ।
ਵੀ ਤੁਹਾਡੇ ਬੱਚੇ ਦਾ ਇਲਾਜ
ਬਾਜ ਇਲਾਜ ਬੱਚੇ ਦਾ ਹੋ ਸਕੇ ਸਾਡੇ ਦਾ।